ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ Gurprem Lehri। ਅਸੀਂ ਹਾਂ ਬੁੱਲੇਟਨਾਮਾ ਪੰਜਾਬ ਸਫ਼ਰ ਦੇ ਉੱਤੇ ਤੇ ਇਸ ਵੇਲੇ ਪਹੁੰਚੇ ਹੋਏ ਹਾਂ ਫਰੀਦਕੋਟ। ਤੇ ਫਰੀਦਕੋਟ ਦੇ ਦੋ ਹੀ ਰਾਜੇ ਮਸ਼ਹੂਰ ਨੇ, ਇੱਕ ਰਾਜਾ ਹਰਿੰਦਰ ਤੇ ਦੂਜਾ ਜਿਹੜਾ ਹੈਗਾ ਬਾਈਕਰ ਕਿੰਗ। ਇਹ ਸਾਡੇ ਵੱਡੇ ਭਰਾ ਨੇ, ਬਾਈਕਰ ਕਿੰਗ ਦੇ ਨਾਂ ਤੇ ਜਾਣੇ ਜਾਂਦੇ ਨੇ, ਬਿੱਗ ਬਾਈਕਰ ਸਿੰਘ ਤੇ ਦਿਆ ਸਿੰਘ ਸੰਧੂ। ਤੇ ਬਹੁਤ ਬਹੁਤ ਧੰਨਵਾਦ ਜੀ ਤੁਹਾਡੀ ਆਪਣੀ ਮੇਜ਼ਬਾਨੀ ਦਾ।
ਸਤਿ ਸ਼੍ਰੀ ਅਕਾਲ ਜੀ। ਜੀ ਆਇਆਂ ਨੂੰ ਜੀ।
ਮਿਹਰਬਾਨੀ ਜੀ, ਮਿਹਰਬਾਨੀ। ਤਾਂ ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਬਾਈਕ ਦੇ ਬਾਰੇ ਬਾਈ ਜੀ, ਤੇ ਬੜੇ ਚਰਚੇ ਆ ਤੁਹਾਡੀ ਇਸ ਬਾਈਕ ਦੇ।
ਹਾਂ ਬਾਈ ਜੀ, ਬਸ ਜੋ ਮਾਲਕ ਦੀ ਮਰਜ਼ੀ ਹੈ ਨਾ, ਜਾਂ ਭਰਾਵਾਂ ਦੀ ਮਿਹਰਬਾਨੀ।
ਹਾਂ। ਅੱਛਾ, ਇਹ ਨਵੇਂ ਦਾ ਕੀ ਰੇਟ ਕੀ ਹੈ ਸੰਧੂ ਸਾਹਿਬ ਇਹਦਾ?
ਇਹ ਨਵਾਂ ਹੁਣ ਔਨ ਰੋਡ 50-55 ਲੱਖ ਦਾ ਪੈਂਦਾ ਜੀ।
50-55 ਲੱਖ ਦਾ ਪੈਂਦਾ ਔਨ ਰੋਡ।
ਹਾਂ, ਔਨ ਰੋਡ। ਹਾਂ ਹਾਂ
ਤੇ ਇੰਨੇ ਦਾ ਕਹਿੰਦੇ ਫਾਰਚੂਨਰ ਆ ਜਾਂਦੀ ਹੋਣੀ ਆ।
ਹਾਂ, ਆ ਜਾਂਦੀ ਹੈ ਜੀ, ਫਾਰਚੂਨਰ ਆ ਜਾਂਦੀ ਹੈ।
ਹਾਂ, ਤੇ ਪਰ ਜਿਹੜਾ ਨਜ਼ਾਰਾ ਇਹ ਉਹ ਚ ਨਹੀਂ ਆਉਣਾ।
ਹਾਂ, ਇਹ ਸਵਾਲ ਵਾਰੀ-ਵਾਰੀ ਪੁੱਛਿਆ ਜਾਂਦਾ ਜਦੋਂ ਵੀ ਕੋਈ ਹੁੰਦਾ ਨਾ।
ਹਾਂ
ਇਹ ਤੁਹਾਡੀ ਵੀਡੀਓ ਦੇ ਥੱਲੇ ਵੀ ਬੜੇ ਕਮੈਂਟ ਆਉਣਗੇ, ਫਾਰਚੂਨਰ ਆ ਜਾਂਦੀ ਹੈ, ਫਾਰਚੂਨਰ ਆ ਜਾਂਦੀ ਹੈ।
ਹਾਂ
ਫਾਰਚੂਨਰ ਨਾ ਉਹ ਸਕੂਨ ਨਹੀਂ ਦਿੰਦੀ ਜਿਹੜਾ ਸਕੂਨ ਤੁਸੀਂ ਖੁਦ ਬਾਈਕਰ ਹੋ ਹੈ ਨਾ, ਚਲਾਉਂਦੇ ਹੋ।
ਹਾਂ, ਇਹ ਤੇ ਆਉਂਦਾ ਬਿਲਕੁਲ
ਬੜੀ ਖੁਸ਼ੀ ਹੋਈ ਤੁਹਾਨੂੰ ਮਿਲ ਕੇ, ਤੁਸੀਂ ਸਿੰਗਾਪੁਰ ਤੱਕ ਗਏ ਹੋਏ ਹੋ।
ਜੀ, ਬਿਲਕੁਲ।
ਤੇ ਵੈਸੇ ਤਾਂ ਬਾਈਕਰ ਦੇ ਵਾਸਤੇ ਕੋਈ ਬਾਈਕ ਬਾਹਲੇ ਮਾਇਨੇ ਵੀ ਨਹੀਂ ਰੱਖਦਾ ਹੁੰਦਾ ਵੀ ਕਿੱਡਾ ਕਾ ਬਾਈਕਰ ਨੂੰ ਹੋਣਾ ਚਾਹੀਦਾ, ਜਾਣ ਦਾ ਕੀੜਾ ਹੋਣਾ ਚਾਹੀਦਾ।
ਬਿਲਕੁਲ ਸਹੀ ਹੈ।
ਪਰ ਫਿਰ ਵੀ ਯਾਨੀ ਇਹ ਜਿਹੜਾ ਬਾਈਕ ਹੈ, ਇਹ ਵਰਲਡ ਦਾ ਜਿਹੜਾ ਲੌਂਗੈਸਟ ਟੂਰ ਆ ਉਹ ਇਸ ਬਾਈਕ ਦੇ ਨਾਂ ਹੈ।
ਹੂੰ
ਹੋਂਡਾ ਗੋਲਡ ਵਿੰਗ ਦੇ ਉੱਤੇ ਕੈਲੀ ਨਾਂ ਦਾ ਜਿਹੜਾ ਰਾਈਡਰ ਸੀਗਾ, ਜਿਹਨੇ 15 ਸਾਲ ਲਗਾਤਾਰ ਬਾਈਕ ਚਲਾ ਕੇ 10 ਲੱਖ ਮੀਲ ਉਹਨੇ ਬਾਈਕ ਚਲਾਇਆ ਸੀ।
ਹੂੰ ਹੂੰ 10 ਲੱਖ ਮੀਲ, ਕਿਆ ਬਾਤ ਹੈ।
ਹਾਂਜੀ, ਤੇ ਜਿਹੜਾ ਵੀ ਇਹ ਰਿਲਾਇਬਿਲਟੀ ਵੱਲੋਂ, ਕੰਫਰਟ ਵੱਲੋਂ, ਬੈਕਅਪ ਵੱਲੋਂ ਸਭ ਤੋਂ ਵਧੀਆ ਬਾਈਕ ਹੈ।
ਹੂੰ ਹੂੰ ਅੱਛਾ, ਤੇ ਜੇ ਆਪਾਂ ਗੱਲ ਕਰੀਏ ਐਵਰੇਜ ਦੀ, ਐਵਰੇਜ ਵਗੈਰਾ ਕਿੰਨੀ ਕੁ ਬਾਈ ਜੀ ਇਹਦੀ?
ਐਵਰੇਜ ਹੈਗੀ ਹੈ ਜੀ 15-18।
15-18 ਦੀ।
ਹਾਂਜੀ ਹਾਂਜੀ ਹਾਂ, ਐਵਰੇਜ ਵਧੀਆ ਜੀ।
ਇਹਦਾ ਵਧੀਆ ਐਵਰੇਜ ਹੈ ਫਿਰ ਤਾਂ। ਅੱਛਾ, ਤੇ ਗੀਅਰ ਕਿੰਨੇ ਬਾਈ ਜੀ ਇਹਦੇ?
ਗੇਅਰ ਇਹਦੇ ਹੈਗੇ ਜੀ 7 ਗੇਅਰ ਇਹਦੇ ਹੈਗੇ ਆ ਜਿਹੜੇ ਰਨਿੰਗ ਵਾਲੇ ਆ, ਦੋ ਇਹਦੇ ਚ ਵਾਕਿੰਗ ਗੇਅਰ ਹੁੰਦੇ ਆ।
ਨਹੀਂ ਤੇ ਨਾਲੇ ਨਹੀਂ ਫਿਰ ਤਾਂ ਤੁਸੀਂ ਉਹ ਜਿਹਾ ਗੀਤ ਸੀ, ਗੀਤ ਹੀ ਫੇਲ ਕਰਤਾ, ਹਾਲੇ ਪੰਜਵਾਂ ਤਾਂ ਗੀਅਰ ਵੀ ਨਹੀਂ ਪਾਇਆ ਨਾ ਕਰੋ ਤੁਸੀਂ ਤਾਂ ਸੱਤਵਾਂ ਕਰਤਾ ਤੁਸੀਂ ਤਾਂ।
ਹਾਂਜੀ ਹਾਂਜੀ ਹਾਂ, ਇਹ 7ਵੇਂ ਤੱਕ ਜਾਂਦਾ ਜੀ।
ਅੱਛਾ, ਤੇ ਇੱਕ ਬੈਕ ਗੀਅਰ ਹੈ।
ਹਾਂ, ਬੈਕ ਗੇਅਰ ਵੀ ਦੋ ਹੈ ਜੀ।
ਅੱਛਾ, ਬੈਕ ਗੀਅਰ ਵੀ ਦੋ ਨੇ।
ਹਾਂ, ਉਹ ਵਾਕਿੰਗ ਗੇਅਰ ਕਹਿੰਦੇ ਉਹਨੂੰ ਇਹ ਵੀ, ਕਿਉਂਕਿ ਜੇ ਬੈਕ ਗੇਅਰ ਪਾ ਕੇ ਤੁਸੀਂ ਰੇਸ ਕਰ ਬੈਠੇ ਤੇ ਬਾਈਕ ਆਊਟ ਆਫ ਕੰਟਰੋਲ ਹੋ ਜਾਣਾ।
ਹੂੰ
ਇਹਦੇ ਜਦੋਂ ਬੈਕ ਗੇਅਰ ਪਾਈਦਾ ਤੇ ਉਦੋਂ ਥਰੋਟਲ ਦਾ ਕੰਟਰੋਲ ਖਤਮ ਹੋ ਜਾਂਦਾ, ਉਦੋਂ ਫਿਰ ਇਹ ਆਟੋਮੈਟਿਕਲੀ ਆਪਣੇ ਦਿਮਾਗ ਨਾਲ ਹੀ ਅੱਗੇ ਪਿੱਛੇ ਚੱਲਦਾ।
ਹੂੰ ਓਕੇ, ਠੀਕ ਹੈ, ਠੀਕ ਹੈ।
ਹਾਂ, ਤੇ ਬਾਈਕ ਦੇ ਵਿੱਚ ਸਮਾਰਟ ਬਾਈਕ ਹੈ।
ਬਿਲਕੁਲ।
ਹਾਂ,
ਤੇ ਅੱਛਾ, ਇਹਦੇ ਚ ਕੀ ਕੀ ਖਾਸੀਅਤ ਹੈਗੀ ਨੇ ਬਾਈ ਜੀ ਹੁਣ ਇਹਦੇ ਚ?
ਖਾਸੀਅਤ ਇੱਕ ਤਾਂ ਜਿਵੇਂ ਆਪਾਂ ਕੰਟਰੋਲ ਦੀ ਗੱਲ ਕੀਤੀ ਸੀਗੀ,
ਹੂੰ
ਇਹ ਇੱਕ ਨਵਾਂ ਫੀਚਰ ਇਹਦਾ, ਜਦੋਂ ਐਤਕੀ ਮੈਂ ਸਰਵਿਸ ਕਰਾ ਕੇ ਲਿਆਇਆ ਤੇ ਉੱਥੋਂ ਪਤਾ ਲੱਗਿਆ। ਆਪਾਂ ਬਾਈਕ ਲੈਨੇ ਆ ਤੇ ਆਪਾਂ ਕਹਿੰਦੇ ਆ ਜੀ ਇਹ ਬਹੁਤ ਭੱਜਦਾ ਹੈ, ਘੱਟ ਭੱਜਦਾ ਹੈ, ਇਹਦੀ ਕਾਰ ਦੀ ਰੀਮੈਪਿੰਗ ਕਰਾਉਨੇ ਆ। ਇਹ ਬਾਈਕ ਰੀਮੈਪ ਨਹੀਂ ਕਰਾਉਣਾ ਪੈਂਦਾ, ਇਹ ਆਪਣਾ ਮੈਪ ਆਪ ਬਣਾਉਂਦਾ।
ਅੱਛਾ।
ਰਾਈਡਰ ਦੀ ਹੈਬਿਟ ਨੂੰ ਵੇਖ ਕੇ, ਤੁਸੀਂ ਪਿਛਲੇ 15 ਮਿੰਟ 'ਚ ਕਿਵੇਂ ਚਲਾਇਆ, ਇਹ ਅੱਗੇ ਉਵੇਂ ਚੱਲਣ ਦੀ ਕੋਸ਼ਿਸ਼ ਕਰਦਾ।
ਉਹਦੇ ਤਰੀਕੇ ਨਾਲ।
ਤੁਸੀਂ ਹਿੱਲ ਤੇ ਲੈ ਗਏ ਤਾਂ ਅਗਰੈਸਿਵ ਹੋ ਜਾਂਦਾ, ਜੇ ਤੁਸੀਂ ਢਲਾਈ ਤੇ ਆ ਗਏ ਤਾਂ ਰਿਟਾਰਡੇਸ਼ਨ ਦਿੰਦਾ। ਜੇ ਤੁਸੀਂ ਭਜਾ ਰਹੇ ਆ ਤਾਂ ਇਹ ਕਹਿੰਦਾ ਮੈਂ ਭੱਜੂਗਾ, ਜੇ ਤੁਸੀਂ ਹੌਲੀ ਹੌਲੀ ਚੱਲ ਰਹੇ ਆ, ਅਚਾਨਕ ਰੇਸ ਵੀ ਮਰੋੜੀ ਜਾਂਦੀ ਹੈ ਤਾਂ ਇਹ ਭੱਜਦਾ ਨਹੀਂ, ਇਹ ਫਿਰ ਵੀ ਆਪਦਾ ਕੰਟਰੋਲ ਰੱਖਦਾ।
ਬਾਕੀ ਇਕੱਲਾ ਸੁਪਰ ਬਾਈਕ ਨਹੀਂ ਹੈ, ਇਹ ਸਮਾਰਟ ਬਾਈਕ ਹੈ ਨਾਲ ਫਿਰ।
ਹਾਂ, ਇਹ ਸਮਾਰਟ ਬਾਈਕ ਹੈ। ਫਿਰ ਇਹਦੇ ਜਿਹੜੇ ਬ੍ਰੇਕਿੰਗ ਸਿਸਟਮ ਹੈ, ਅਗਲੀ ਡਿਸਕ ਨੂੰ ਇਹਦੇ 6 ਤੇ 6 12 ਪਿਸਟਨ ਹੈ।
12 ਪਿਸਟਨ।
ਕਾਰ ਦੇ ਵਿੱਚ ਇੱਕ ਡਿਸਕ ਨੂੰ ਦੋ ਪਿਸਟਨ ਹੁੰਦੇ ਆ, ਇਹਦੇ ਦੋ ਡਿਸਕਾਂ ਤੇ ਕਾਰ ਦੇ ਚਾਰ ਹੁੰਦੇ, ਇਹਦੇ 12 ਪਿਸਟਨ ਹੈ। ਇਹਦੀ ਬ੍ਰੇਕਿੰਗ ਇੰਨੀ ਅੱਛੀ ਹੈ ਵੀ ਮਾੜੇ ਬ੍ਰਾਂਡ ਦੇ ਅੱਗੇ ਤਾਂ ਬ੍ਰੇਕ ਲਾਉਣ ਲੱਗੇ ਸੋਚਣਾ ਪੈਂਦਾ ਵੀ ਉੱਤੇ ਨਾ ਚੜ ਜਾਏ।
ਤੇ ਅੱਛਾ, ਇਹ ਆਪਣੇ ਕਿੰਨੇ ਸੀਸੀ ਹੁੰਦਾ ਬਾਈ ਜੀ ਇਹ?
ਇਹ 1923 ਜਾਂ 1927 ਸੀਸੀ ਹੈ ਜੀ ਕੁਛ।
ਅੱਛਾ, ਮਤਲਬ 2000 ਸੀਸੀ ਹੋ ਗਿਆ ਮੋਟਾ ਮੋਟਾ।
ਹਾਂ, 6 ਸਿਲੰਡਰ ਹੈ ਔਰ ਹਾਂ 2000 ਸੀਸੀ ਚ ਆ ਜਾਂਦਾ ਇਹ।
ਮਾੜਾ ਜਿਹਾ ਇਹ ਤੁਸੀਂ ਜਿਹੜਾ,
6 ਸਿਲੰਡਰ ਟਰਾਂਸਵਰਸ ਇੰਜਨ ਕਹਿੰਦੇ ਇਹਨੂੰ, ਬਾਕਸਰ।
ਹਾਂ,
ਇਹਦੇ ਪਿਸਟਨ ਵੀ ਆਮੋ ਸਾਹਮਣੇ ਚੱਲਦੇ ਆ 6।
ਅੱਛਾ,
ਹਾਂ, ਤੇ ਬਾਕੀ ਇਹਦੇ ਵਿੱਚ ਜਿਹੜੀਆਂ ਆ ਸੀਟਾਂ ਹੈ, ਇਹ ਹੀਟਡ ਹੈ।
ਹਾਂ, ਇਹ ਸੀਟਾਂ ਵੀ ਬੜੀਆਂ ਕਰ ਬਾਈ ਇਹ ਹੈ
ਹਾਂ, ਸੀਟਾਂ ਹੀਟਡ ਹੈ, ਹੈਂਡ ਗ੍ਰਿਪ ਹੀਟਡ ਹੈ।
ਨਹੀਂ, ਉਹ ਵੀ ਬੜੀਆਂ ਆਪਣੇ ਕੰਫਰਟੇਬਲ ਲੱਗ ਰਹੀਆਂ ਨੇ ਸੀਟਾਂ।
ਹਾਂ, ਸੋਫਾ ਸੀਟ ਹੈ ਜੀ ਬਿਲਕੁਲ ਇਹ।
ਹੂੰ ਹੂੰ
ਮਗਰਲੀ ਸੀਟ ਦੇ ਉੱਤੇ ਬੈਕ ਰੈਸਟ ਅਗਲੀ ਨੂੰ ਬੈਠਣ ਨੂੰ। ਫਿਰ ਇਹਦੇ ਵਿੱਚ ਕੀ ਹੈ, ਮਿਊਜ਼ਿਕ ਸਿਸਟਮ ਇਹਦਾ ਬਹੁਤ ਅੱਛਾ ਹੈ।
ਹੂੰ ਹੂੰ ਅੱਛਾ,
ਹਾਂ, 3 3.5 ਲੱਖ ਰੁਪਏ ਦਾ ਮਿਊਜ਼ਿਕ ਸਿਸਟਮ ਹੀ ਇਹ 'ਚ ਲੱਗਿਆ ਹੈ।
3.5 ਲੱਖ ਰੁਪਏ ਦਾ।
ਹਾਂ, ਆ ਵਿੰਡ ਸ਼ੀਲਡ ਹੈ ਜਿਹੜੀ, ਇਹਦੀ ਹਾਈਟ ਐਡਜਸਟ ਹੁੰਦੀ ਹੈ।
ਅੱਛਾ,
ਇਹ ਵੀ ਇੱਕ ਸਵਾਲ ਬੜਾ ਪੁੱਛਿਆ ਜਾਂਦਾ, ਜਦੋਂ ਵੀ ਕੋਈ ਕਹੂਗਾ, ਉਹ ਕਹੂਗਾ ਬਾਈ ਮੀਂਹ ਤਾਂ ਲੱਗਦਾ ਹੋਊਗਾ।
ਹਾਂ
ਬਾਈ ਇਹਦੇ ਤੇ ਮੀਂਹ ਬਹੁਤ ਘੱਟ ਲੱਗਦਾ, ਕਿਉਂਕਿ ਵਿੰਡ ਸ਼ੀਲਡ ਇੱਥੇ ਆ ਜਾਂਦੀ ਹੈ, ਤੁਹਾਡੇ ਮੂੰਹ ਤੇ ਸਿੱਧੀਆਂ ਕਣੀਆਂ ਵੱਜਣੋਂ ਹਟ ਜਾਂਦੀਆਂ, ਥੱਲਿਓਂ ਪ੍ਰੋਟੈਕਸ਼ਨ ਦਿੰਦਾ, ਤੁਹਾਡੀਆਂ ਲੱਤਾਂ ਤੇ ਸਿੱਧੀਆਂ ਕਣੀਆਂ ਨਹੀਂ ਵੱਜਦੀਆਂ।
ਹਾਂ,
ਪਿਛਲੇ ਦਿਨੀ ਮੈਂ ਇੱਕ ਮੀਂਹ ਦੇ ਵਿੱਚ, ਮੇਰੀ ਇਸ ਆਈਡੀ ਦੇ ਉੱਤੇ ਮੇਰੀ ਉਹ ਰਾਈਡ ਵੀ ਪਈ ਹੈ, ਮੈਂ ਪੈਂਦੇ ਮੀਂਹ ਦੇ ਵਿੱਚ ਇੱਥੋਂ ਦਿੱਲੀ ਗਿਆ।
ਓਕੇ, ਹਾਂ, ਹੂੰ ਹੂੰ ਹੂੰ
ਮੀਂਹ ਕਦੇ ਆ ਜਾਂਦਾ ਸੀ, ਕਦੇ ਰੁਕ ਜਾਂਦਾ ਸੀ, ਤੇ ਮੈਂ 6 ਘੰਟੇ ਦੇ ਵਿੱਚ ਦਿੱਲੀ ਪਹੁੰਚ ਗਿਆ ਸੀ।
ਅੱਛਾ
ਵੀ ਬਾਈਕ ਤੋਂ ਜਿਹੜਾ ਹੈਗਾ ਮੀਂਹ ਇੰਨੀ ਕੁ ਦਿੱਕਤ ਕਰਦਾ ਜਿੰਨੀ ਆਪਾਂ ਨੂੰ ਮਾੜੀ ਮੋਟੀ ਮੱਛਰ ਕਰਦਾ ਹੁੰਦਾ।
ਅੱਛਾ, ਮੀਂਹ ਪੈਣ ਦੇ ਵਿੱਚ ਵੀ 6 ਘੰਟੇ ਪਹੁੰਚ ਗਏ ਤੁਸੀਂ।
ਹਾਂਜੀ ਹਾਂਜੀ ਹਾਂਜੀ।
ਕਿਆ ਬਾਤ ਹੈ।
ਤੇ
ਤੇ ਤੁਸੀਂ ਹੁਣ ਤੱਕ ਦੀ ਇਹ ਤੇ ਲੌਂਗੈਸਟ ਰਾਈਡ ਜਿਹੜੀ ਹੈਗੀ ਉਹ ਕਿੱਥੋਂ ਤੱਕ ਦੀ ਕੀਤੀ ਬਾਈ ਜੀ?
ਮੈਂ ਇਹਦੇ ਤੇ ਜੀ ਗੋਆ ਜਾ ਕੇ ਵਾਪਸ ਆਇਆ ਸੀ।
ਅੱਛਾ, ਗੋਆ ਜਾ ਕੇ ਵਾਪਸ ਆਏ ਸੀ।
ਹਾਂ, ਤੇ ਗੋਆ ਤੋਂ ਜਿਹੜਾ ਉਧਰੋਂ ਵਾਪਸੀ ਵੇਲੇ ਸ਼੍ਰੀ ਹਜੂਰ ਸਾਹਿਬ ਗਏ ਸੀ, ਤੇ ਹਜੂਰ ਸਾਹਿਬ ਤੋਂ ਫਰੀਦਕੋਟ ਮੈਂ ਜਿਹੜੀ ਸੀ ਵਨ ਗੋ ਲਾਈ ਸੀਗੀ।
ਹਾਂ, ਅੱਛਾ, ਬਨ ਗੋ ਲਾਈ ਸੀ।
ਹਾਂ, ਹਾਰਲੇ ਦੀ ਭਾਸ਼ਾ ਦੇ ਵਿੱਚ ਕਹਿ ਦਿੰਦੇ ਆ ਆਇਰਨ ਬੱਟ।
ਕਿੰਨੇ ਘੰਟੇ ਪਹੁੰਚ ਗਏ ਸੀ? ਹਾਂ,
ਤੇ 1922 ਕਿਲੋਮੀਟਰ ਦੀ ਰਾਈਡ ਸੀਗੀ ਉਹ।
ਅੱਛਾ, ਕੰਟੀਨਿਊਸਲੀ ਲਾਈ।
ਉਹ ਨਾਲ ਥੋੜੇ ਜਿਹੇ ਰਾਈਡਰ ਸੁਸਤ ਸੀਗੇ, ਉਹਦੇ ਕਰਕੇ ਟਾਈਮ ਤਾਂ ਜ਼ਿਆਦਾ ਲੱਗ ਗਿਆ, ਪਰ ਉਹ ਅਸੀਂ ਬਿਨਾਂ ਨਾਈਟ ਸਟੇ ਕੀਤੇ ਤੋਂ ਬਿਨਾਂ ਮਾੜਾ ਮੋਟਾ ਢਾਬਿਆਂ ਹੋਟਲਾਂ ਤੇ ਆਰਾਮ ਕਰਦੇ ਕਰਦੇ ਅਸੀਂ ਉਹ ਰਾਈਡ ਲਾਈ ਸੀਗੀ। ਤਕਰੀਬਨ 30 ਘੰਟੇ ਦੇ ਵਿੱਚ ਮੈਂ ਹਜੂਰ ਸਾਹਿਬ ਤੋਂ ਫਰੀਦਕੋਟ ਆ ਗਿਆ ਸੀ।
30 ਘੰਟੇ ਦੇ ਵਿੱਚ?
ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਇਹਦਾ weight ਕਿੰਨਾ ਬਾਈ ਜੀ ਇਹਦਾ?
ਇਹ ਤਕਰੀਬਨ 4 ਕੁਇੰਟਲ ਡਰਾਈ weight ਹੈ ਜੀ ਇਹਦਾ।
ਅੱਛਾ, 4 ਕੁਇੰਟਲ ਆ। ਠੀਕ ਹੈ, ਤੇ ਹੁਣ ਫਿਊਚਰ ਦੀ ਕੀ ਪਲੈਨਿੰਗ ਹੈ ਬਾਈ ਜੀ, ਕਿੱਥੇ ਕਿੱਥੇ ਜਾਣ ਦੀ?
ਫਿਊਚਰ ਦੀ ਬਾਈ ਜੀ ਮਤਲਬ ਪਲੈਨਿੰਗ ਤਾਂ ਹੈਗੀ ਹੈ ਵੀ ਸਾਰਾ ਘੱਟੋ ਘੱਟ ਜਿਹੜਾ ਹਿੰਦੁਸਤਾਨ ਜ਼ਰੂਰ ਘੁੰਮਿਆ ਜਾਵੇ। ਫੋਰਨ ਜੇ ਨਹੀਂ ਵੀ ਜਾਂਦੇ ਤਾਂ ਵੈਸੇ ਵੀ ਉਹ ਕਹਿੰਦੇ ਹੁੰਦੇ ਆ ਨਾ, तू शाही है परवाज़ है काम तेरा, आसमां से आगे मंजिल और भी है।
ਬਿਲਕੁਲ।
ਵੀ ਰੀਝ ਤਾਂ ਇਹ ਹੈ ਵੀ ਹੁਣ ਕੰਮਕਾਰ ਤੋਂ ਰਿਟਾਇਰਮੈਂਟ ਦੀ ਏਜ ਤੇ ਆਏ ਹੋਏ ਆ।
ਠੀਕ ਹੈ।
ਵੀ ਜਿੰਨਾ ਕੁ ਘੁੰਮ ਸਕੀਏ, ਆਉਣ ਵਾਲੇ ਸਾਲਾਂ 'ਚ ਘੁੰਮਣਾ ਹੀ ਹੈ।
ਅੱਛਾ, ਜਿਵੇਂ ਤੁਹਾਨੂੰ ਇੱਕ ਉਹ ਕਹਿੰਦੇ ਲੋਕ, ਜੇ ਤੁਸੀਂ ਗੱਲ ਕੀਤੀ ਵੀ ਲੋਕ ਕਹਿ ਦਿੰਦੇ ਆ, ਹੁਣ ਵੀ ਮਤਲਬ ਘਰਦਿਆਂ ਨੇ ਨਹੀਂ ਕਿਹਾ ਵੀ ਇੰਨੇ ਇੰਨੇ ਰੁਪਏ ਤਾਂ ਤੁਸੀਂ ਸਕਾਰਪੀਓ ਲੈ ਲੈਂਦੇ ਹੋ, ਆਪਣੇ ਫਾਰਚੂਨਰ ਲੈ ਲੈਂਦੇ?
ਨਹੀਂ ਜੀ, ਮੇਰਾ ਪਰਿਵਾਰ ਬਹੁਤ ਕੋਆਪਰੇਟਿਵ ਹੈ।
ਹਾਂ।
ਮੈਨੂੰ ਪਹਿਲਾ ਬਾਈਕ ਜਦੋਂ ਮੈਂ
ਨਹੀਂ, ਕਿਸੇ ਘਰਦਿਆਂ ਨੇ ਕਿਹਾ ਹੋਵੇ ਵੀ ਨਾਲੇ ਸਾਰੇ ਇਕੱਠੇ ਜਾਇਆ ਕਰਦੇ?
ਨਹੀਂ, ਜਦੋਂ ਮੈਂ ਪਹਿਲਾ ਬਾਈਕ ਲਿਆ ਸੀਗਾ ਮੇਰਾ, ਜੁਲਾਈ 1999 ਚ ਮੇਰੀ ਏਜ ਪੂਰੀ ਹੁੰਦੀ ਸੀ ਲਾਇਸੈਂਸ ਦੀ।
ਹਾਂ।
ਤੇ ਦਸੰਬਰ ਤੱਕ ਮੈਨੂੰ ਲਾਇਸੈਂਸ ਮਿਲਿਆ ਸੀ ਤੇ ਦਸੰਬਰ ਚ ਮੇਰੀ ਮੰਮੀ ਨੇ ਮੈਨੂੰ ਬਾਈਕ ਲੈਤਾ ਸੀ।
ਅੱਛਾ, ਕਿਹੜਾ ਲਿਆ ਸੀ ਪਹਿਲਾਂ?
ਮੇਰੇ ਕੋਲ ਕਾਵਾਸਾਕੀ KB100 ਹੁੰਦਾ ਸੀ।
ਅੱਛਾ, ਤੇ ਹੁਣ ਅੱਗੇ ਹੋਰ ਵੀ ਇੱਛਾ ਹੈਗੀ ਹੈ ਕਿ ਬਸ ਹੁਣ ਇਸੇ ਤੇ ਮਨਪਸੰਦ ਹੈ ਵੀ ਇਹੀ?
ਵੈਸੇ ਬਾਈਕ ਰਾਈਡ ਵੱਲੋਂ ਤਾਂ ਜੀ ਇਹਦੇ ਤੋਂ ਉੱਤੇ ਮੈਨੂੰ ਕੋਈ ਨਹੀਂ ਪਸੰਦ ਆਇਆ। ਪਰ ਮੈਂ ਹਾਰਲੇ ਵੀ ਰਾਈਡ ਕੀਤਾ ਹੈ ਤੇ ਬੁਲਟ ਵੀ ਮੈਨੂੰ ਬਹੁਤ ਪਸੰਦ ਹੈ। ਇੱਛਾ ਹੈਗੀ ਆ ਵੀ ਮੇਰੇ ਕੋਲ ਇੱਕ ਫਲੀਟ ਹੋਵੇ ਬਾਈਕਸ ਦੀ।
ਠੀਕ ਹੈ, ਚਲੋ ਠੀਕ ਹੈ ਬਾਈ ਜੀ, ਬਹੁਤ ਬਹੁਤ ਮਿਹਰਬਾਨੀ ਤੇ ਪ੍ਰਮਾਤਮਾ ਤੁਹਾਡੀ ਇੱਛਾ ਪੂਰੀ ਕਰੇ।
ਜੀ ਆਇਆਂ ਨੂੰ ਜੀ।
Thank you ਜਨਾਬ, thank you, thank you. ਦੋਸਤੋ ਲਓ, ਇਹ ਨੇ ਦਿਆਲ ਸਿੰਘ ਜੀ ਸੰਧੂ ਤੇ ਇਹ ਇਹਨਾਂ ਦੀ ਇੰਸਟਾ ਆਈਡੀ ਹੈ ਬਿੱਗ ਬਾਈਕਰ ਸਿੰਘ, ਤੁਸੀਂ ਜਾ ਕੇ ਫਾਲੋ ਕਰ ਸਕਦੇ ਹੋ। ਤੇ ਹੋਰ ਜੇ ਕੋਈ ਗੱਲ ਰਹਿ ਗਈ ਹੋਵੇ ਤਾਂ ਤੁਸੀਂ ਸਿੱਧੇ ਇਹਨਾਂ ਨੂੰ, ਬਾਈ ਹੋਰਾਂ ਨੂੰ ਕਮੈਂਟ ਕਰਕੇ ਪੁੱਛ ਲਿਓ ਇਸ ਇੰਸਟਾ ਆਈਡੀ ਤੇ।